ਇੱਕ ਮਿੰਟ ਦੇ ਵਿੱਚ ਹੋ ਸਕਦਾ ਹੈ, ਪਰ ਕਿਆ ਇਹ ਤਮਾਸ਼ਾ ਦੇਖਣਾ ਚਾਹੁੰਦੀ ਹੈ? ਤੁਹਾਡੇ ਸਾਹਮਣੇ ਪੰਜਾਬ ਨੇ ਬੀਜੇਪੀ ਨੂੰ ਚੁਕਾਇਆ। ਤਿੰਨ ਮੁੱਦੇ ਸੀਗੇ, ਤਿੰਨ ਜਿਹੜੇ ਕਾਨੂੰਨ ਸੀਗੇ, ਉਹ ਜਿਸਲੇ ਮੋਰਚਾ ਲੱਗਿਆ ਸੀ ਤਾਂ ਕੀ ਹੋਇਆ ਸੀ? ਤਾਂ ਮੋਦੀ ਕਹਿੰਦਾ ਮੇਰੇ ਕੋਲੋਂ ਗਲਤੀ ਹੋ ਗਈ, ਮਾਫੀ ਮੰਗੀ ਸੀ। ਤੇ ਇਸ ਕਰਕੇ ਕੋਈ ਵੀ ਮੋਰਚੇ ਵਾਲਿਆਂ ਨੂੰ ਘਬਰਾਉਣ ਦੀ ਲੋੜ ਨਹੀਂ। ਚੀਫ ਸਾਹਿਬ ਨੇ ਕੀ ਕੀਤਾ? ਲੈਟਰ ਕੱਢਦਾ ਕੱਲ। ਉਹਨਾਂ ਨੂੰ ਪਤਾ ਵੀ ਬੰਦਿਆਂ ਨੇ ਛੁੱਟੀਆਂ ਲਈਆਂ, ਤਾਂ ਲੈਟਰ ਤੇਰੇ ਨਾਲ ਕੀ ਹੋਣਾ? ਤੈਨੂੰ ਇੰਨਾ ਦੱਸ ਦਿੰਦੇ ਆ, ਪੂਰਾ ਬੀਬੀਐਮਬੀ ਕਿਆ ਸੁੰਦਰ ਨਗਰ, ਨੰਗਲ, ਤਲਵਾੜਾ, ਗੰਗੂਵਾਲ, ਕੋਟਲਾ, ਸਲਾਪੜ ਸਾਰਿਆਂ ਨੂੰ ਜਾਮ ਕਰ ਦਾਂਗੇ। ਇਹ ਭਾਖੜਾ ਬਿਆਸ ਇੰਪਲਾਈ ਯੂਨੀਅਨ ਦਾ ਕਹਿਣਾ, ਕਿਉਂਕਿ ਇਹ ਛੇ ਕਰੋੜ ਦੀ ਗੱਲ ਕਰਦੇ ਨਾ, ਉਹ ਕਿਹੜਾ ਛੇ ਕਰੋੜ? ਮੈਂ ਇਹਨਾਂ ਨੂੰ ਦਸ ਕਰੋੜ ਰੁਪਈਆ ਮਹੀਨਾ ਦਿੰਦਾ। ਪੁੱਛੋ ਕਿੱਦਾਂ? ਜਦੋਂ ਵੀ ਕੇ ਸ਼ਰਮਾ ਆਇਆ ਸੀ, ਮੈਂ ਕਿਹਾ ਸਾਡੇ ਕੋਲ ਦਸ ਹਜ਼ਾਰ ਪੂਰੀ ਬੀਬੀਐਮਬੀ ਦੇ ਵਿੱਚ, ਕਿਆ ਜਮਾਲਪੁਰ, ਸੁੰਦਰ ਨਗਰ, ਨੰਗਲ, ਤਲਵਾੜਾ ਕੁਆਟਰ ਖਾਲੀ ਖੜੇ ਪਏ ਐ। ਮੈਂ ਇਹਨਾਂ ਨੂੰ ਐਨਐਫਐਲ ਚੋਂ ਪਾਲਿਸੀ ਲਿਆ ਕੇ ਦਿੱਤੀ ਬਈ ਇੰਨਾ ਕਰੋੜ ਰੁਪਈਆ ਤੁਹਾਨੂੰ ਘੱਟੋ ਘੱਟ ਪੰਜ ਕਰੋੜ ਰੁਪਈਆ ਮਹੀਨੇ ਦਾ ਦਿੰਦਾ ਤੁਹਾਨੂੰ ਮੈਂ ਦਿੰਦਾ। ਇਹ ਦੋ ਚਾਰ ਕਰੋੜ ਦੀ ਗੱਲ ਕਰਦੇ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪੌਂਗ ਡੈਮ ਤਲਵਾੜਾ ਨੇ ਕਿੰਨੀ ਬਿਜਲੀ ਪੈਦਾ ਕੀਤੀ? ਜੇ ਸੌ ਮਿਲੀਅਨ ਬਣਾਣੀ ਸੀ ਤਾਂ ਇੱਕ ਸੌ ਚੌਂਹਠ ਮਿਲੀਅਨ ਬਣਾਈ ਹੈ। ਉਦਾਹਰਨ ਦੇ ਤੌਰ ਤੇ ਮੈਂ ਦਿੰਦਾ ਤੁਹਾਨੂੰ, ਬਾਈ ਤੇਈ ਦੇ ਵਿੱਚ ਅਸੀਂ ਇੱਕ ਸੌ ਚੌਂਹਠ ਪਰਸੈਂਟ ਬਿਜਲੀ ਪੈਦਾ ਕਰਕੇ ਦਿੱਤੀ ਹੈ। ਕਰੋੜਾਂ ਰੁਪਈਆ ਘੰਟੇ ਦਾ ਅਸੀਂ ਕਰੋੜਾਂ ਰੁਪਈਆ ਕਮਾ ਕੇ ਸੱਠ ਪੈਸੇ ਜੂੜ ਪਾ ਕੇ ਤਾਂ ਵੀ ਇਹ ਘਾਟੇ ਦੇ ਹੀ ਆ ਰਹੇ ਨੇ। ਕਹਿਣ ਦਾ ਮਤਲਬ ਪੰਜਾਬ ਸਰਕਾਰ ਤੇ ਕਰੋੜਾਂ ਰੁਪਈਆ ਅਸੀਂ ਕਮਾ ਕੇ ਦੇ ਰਹੇ ਨੇ, ਜਿਹੜੀ ਸੱਠ ਪੈਸੇ ਬਿਜਲੀ ਝੂੰਗ ਤਿਆਰ ਕਰਦਾ ਬੀਬੀਐਮਬੀ, ਤੇ ਫਿਰ ਕਹਿੰਦੇ ਘਾਟੇ ਤੇ। ਚਾਲੀ ਸਾਲ ਕਿਉਂ ਨਹੀਂ ਘਾਟੇ ਤੇ ਗਿਆ ਬਈ? ਚਾਲੀ ਸਾਲ ਸਕੂਲ ਘਾਟੇ ਤੇ ਕਿਉਂ ਗਿਆ, ਕਿਉਂ ਨਹੀਂ ਗਿਆ? ਅੱਜ ਕਿਉਂ ਘਾਟਾ ਆ ਗਿਆ? ਸਿਰਫ ਇੱਕ ਬੰਦੇ ਦੀ ਮਦਦ ਕਰਨੀ, ਕਿਉਂਕਿ ਇਹ ਸਕੂਲ ਢਹਿਣਾ। ਮਹਿਤਾ ਜੀ ਨੇ ਜੋ ਕਾਰਵਾਈ ਕੀਤੀ, ਇਹ ਸਕੂਲ ਢਹਿਣਾ, ਇਸ ਕਰਕੇ ਇਹਨੂੰ ਹੱਥ ਪਾਇਆ ਜਾ ਰਿਹਾ। ਇਹ ਅਸੀਂ ਹੱਥ ਨਹੀਂ ਪੈਣ ਦੇਣਾ। ਚੀਫ ਸਾਹਿਬ, ਤੁਸੀਂ ਜਿੰਨੇ ਮਰਜ਼ੀ ਲੈਟਰ ਕਰ ਲਓ। ਚੇਅਰਮੈਨ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕੀ ਤਰੀਕ ਨੂੰ ਅਸੀਂ ਅਮਰਨ ਅਨਸ਼ਨ ਤੇ ਬੈਠਣ ਜਾ ਰਹੇ ਨੇ। DAV ਸਕੂਲ ਦਾ ਮੁੱਦਾ ਅੱਠਵੀਂ ਮੰਗ ਦੀ ਡਿਮਾਂਡ ਜਿਹੜੀ ਹੈ ਉਹਦੇ ਵਿੱਚ ਪਾ ਦਿੱਤੀ ਗਈ ਹੈ ਕਿ DAV ਸਕੂਲ ਨੂੰ ਅਸੀਂ ਪ੍ਰਾਈਵੇਟੇਸ਼ਨ ਨਹੀਂ ਹੋਣ ਦੇਣਾ। ਇੱਕੀ ਜਨਵਰੀ ਨੂੰ।